ਤੇ ਬਾਬਾ ਜੀ, ਆਪਣੀ ਫੇਸਬੁੱਕ ਫੈਮਿਲੀ ਨੂੰ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਜੀ?
ਬਹੁਤ ਬਹੁਤ ਧੰਨਵਾਦ ਜੀ, ਜਰੂਰ ਦਰਸ਼ਨ ਦੇਣੇ ਆ, ਮਾਤਰ ਸਾਥੀ ਆ ਤੇ ਇੱਕ ਵਾਰ ਦਰਸ਼ਨ ਜ਼ਰੂਰ ਦਿਓ। ਮੈਂ
ਨਹੀਂ ਨਹੀਂ, ਜ਼ਰੂਰ ਬਾਬਾ ਜੀ, ਜ਼ਰੂਰ ਆਉਣਗੇ ਜੀ, ਤੁਹਾਡੇ ਕੋਲ ਸੰਗਤ ਜ਼ਰੂਰ ਆਊਗੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਹਰਪਾਲ ਸਿੰਘ, ਨਵਾਂ ਪਿੰਡ ਮਿੱਤਰ ਰੋਡ ਜੀ।
ਅੱਛਾ ਜੀ, ਤੇ ਬਾਬਾ ਜੀ ਆਪਣਾ ਕਿਹੜਾ ਕਿਹੜਾ ਸਮਾਨ ਹੁੰਦਾ ਜੀ ਤੁਹਾਡੇ ਕੋਲ?
ਹਾਂਜੀ, ਆਪਣੇ ਕੋਲ ਜੀ ਸਕੰਜਵੀ ਆ, ਸ਼ਰਬਤ ਆ ਤੇ ਗੋਲੇ ਆ, lemon ਆ, ਦੁੱਧ ਸੋਡਾ ਵਾ, ਮੁਰੱਬਾ ਜੀ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਸਾਨੂੰ ਜੀ ਅੱਜ ਤੋਂ ਤੀਹ ਸਾਲ ਹੋ ਗਏ ਆ ਇਸ ਕੰਮ 'ਚ ਵੜਿਆਂ ਨੂੰ। ਟਿੱਕੀ, ਬਰਗਰ, ਸਮੋਸੇ, ਨੂਡਲ, ਸਪਰਿੰਗ ਰੋਲ ਵੀ ਨਾਲ ਤਿਆਰ ਕਰਦੇ ਆ।
ਅੱਛਾ ਜੀ, ਤੇ ਗਰਮੀਆਂ ਵਿੱਚ ਫਿਰ ਇਹ ਆਪਣਾ ਕਰ ਲੈਂਦੇ ਸ਼ੁਰੂ?
ਹਾਂਜੀ ਹਾਂਜੀ, ਇਹ ਗਰਮੀਆਂ ਦਾ ਸੌਦਾ ਜੀ।
ਸਭ ਤੋਂ ਵੱਧ ਕਿਹੜੀ ਆਈਟਮ ਲੱਗਦੀ ਹੈ ਜੀ ਤੁਹਾਡੇ ਕੋਲ?
ਸਾਡੇ ਕੋਲ ਗੋਲਾ ਲੱਗਦਾ ਜੀ, lemon ਤੇ ਗੋਲਾ, ਸਕੰਜਵੀ।
ਅੱਛਾ, ਗੋਲਾ। ਠੀਕ ਹੈ ਜੀ, ਦੋ ਸੋਡਾ ਵੀ ਤਿਆਰ ਕਰਦੇ ਜੇ।
ਹਾਂਜੀ ਹਾਂਜੀ, ਕਰ ਰਹੀ ਆ।
ਬਾਬਾ ਜੀ, ਸਕੰਜਵੀ ਕਰੀਏ ਤਿਆਰ ਜੀ?
ਹਾਂਜੀ
ਤੇ ਗਰਮੀ ਦਾ ਮੌਸਮ ਆ, ਗਰਮੀ ਵੀ ਕਾਫੀ ਆ ਤੇ ਆਪਣਾ ਉਵੇਂ ਹੀ ਵਧੀਆ ਹੁੰਦਾ ਜੀ ਨਿੰਬੂ ਸਿਹਤ ਲਈ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਸਕੰਜਵੀ ਕਰੀਏ ਤਿਆਰ, ਹੈ ਨਾ?
ਲਓ,
ਬਾਬਾ ਜੀ, ਸਾਫ ਸਫਾਈ ਪੂਰੀ ਆ ਜੀ ਤੁਹਾਡੀ ਕਾਰਟ ਦੇ ਉੱਤੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇਹਦੇ 'ਚ ਕੀ ਰੱਖਿਆ ਜੀ?
ਹਾਂਜੀ, ਇਹ 'ਚ ਜੀ ਡੋਨੇ ਆਪਣੇ ਕੋਲ ਗੋਲੇ ਵਾਸਤੇ, ਇਹ ਗਲਾਸ ਹੈ ਜੀ, ਇਹ ਗੋਲੇ ਆ ਜੀ, ਇਹ ਨਿੰਬੂ, ਨਮਕ,
ਇਹਦੇ 'ਚ ਕੀ ਜੇ? ਅੱਛਾ ਜੀ, ਵਾਹ ਜੀ ਵਾਹ। ਤੇ ਬਾਬਾ ਜੀ ਬਹੁਤ ਵਧੀਆ ਤੁਸੀਂ ਆਪਣਾ ਇਹ ਸੈਟਿੰਗ ਕੀਤੀ ਆ ਨਾ।
ਇਹਦੇ ਵਿੱਚ ਇਹਦੇ ਵਿੱਚ ਜੀ ਚੈਰੀ ਹੈ ਜੀ, ਇਹ ਚੈਰੀ ਆਪਣੇ ਕੋਲ, ਇਹ ਸਕੰਜਵੀ ਚ ਪਾਈ ਦੀ ਜੀ ਇਹ।
ਅੱਛਾ ਜੀ, ਇਹ ਕਿਹ 'ਚ ਪਾ ਕੇ ਦਿੰਦੇ ਜੀ? ਅੱਛਾ, ਸਕੰਜਵੀ 'ਚ ਵੀ ਚੈਰੀ ਪਾ ਦਿੰਦੇ ਜੀ?
ਹਾਂਜੀ, ਕਤੀਰਾ ਗੂੰਦ ਹੈ ਜੀ।
ਵਾਹ ਜੀ ਵਾਹ, ਠੀਕ ਹੈ।
ਹਾਂਜੀ, ਇਹ ਜੀ ਆਪਣੇ ਕੋਲ ਨਾਰੀਅਲ ਦਾ ਬੂਰਾ ਜੀ।
ਅੱਛਾ, ਇਹ ਵੀ ਰੱਖਿਆ ਨਾਲ। ਇਹ ਕਾਹਦੇ 'ਚ ਪਾ ਕੇ ਦਿੰਦੇ ਜੀ?
ਹਾਂਜੀ, ਬਿਲਕੁਲ ਸਾਫ ਸੁਥਰਾ, ਇਹ ਵੀ ਸਕੰਜਵੀ ਚ ਪਾਈਦਾ ਜੀ। ਕਲ ਹਾਂਜੀ, ਕਲਗਾਂਦੇ ਜੀ।
ਇਹਦੇ 'ਚ ਕੀ ਆ ਬਾਬਾ ਜੀ? ਗੁਲਕੰਦ।
ਹਾਂਜੀ, ਪੂਰੀ ਸਾਫ ਸੁਥਰੀ।
ਵਾਹ ਜੀ ਵਾਹ, ਇਹ ਤੇ ਬਾਬਾ ਜੀ ਤੁਸੀਂ ਬਹੁਤ ਆਈਟਮਾਂ ਰੱਖੀਆਂ ਐ ਜੀ ਤੁਸੀਂ ਆਪਣੀ ਕਾਰਟ ਤੇ ਛੋਟੀ ਜੀ ਤੇ ਨਾ, ਬਹੁਤ ਸੋਹਣੀ ਸੈਟਿੰਗ ਕੀਤੀ ਆ ਜੀ।
ਹਾਂਜੀ ਹਾਂਜੀ
ਇੱਧਰ ਵੇਖੋ ਤੁਸੀਂ, ਇਹ ਬਾਬਾ ਜੀ ਨੇ ਬਹੁਤ ਵਧੀਆ ਹਰਪਾਲ ਸ਼ਰਬਤ ਸਟੋਰ ਤੇ ਗਾਜਰ ਦਾ ਮੁਰੱਬਾ। ਵਾਹ ਜੀ ਵਾਹ ਬਾਬਾ ਜੀ, ਇਹ ਧੰਨ ਧੰਨ ਕਰਾਤੀ ਜੇ। ਇਹ ਲੱਗੇ ਜੇ ਹੁਣ ਨਿੰਬੂ ਪਾਣੀ ਤਿਆਰ ਕਰਨ?
ਹਾਂਜੀ, ਨਿੰਬੂ ਪਾਣੀ ਤਿਆਰ ਹੋਣ ਲੱਗਾ ਜੀ।
ਤੇ ਬਾਬਾ ਜੀ ਇੱਧਰ ਆਪਣਾ ਕੀ ਰੱਖਿਆ ਜੇ ਕੈਨੀਆਂ 'ਚ ਪਾਣੀ ਜੇ 'ਚ?
ਇਹ ਜਲ ਹੈ ਜੀ ਸਾਰਾ ਜੀ, ਇਹ ਡਰੰਮੀ 'ਚ ਵੀ ਜਲ ਹੈ ਜੀ।
ਵਾਹ ਜੀ ਵਾਹ। ਅੱਛਾ ਜੀ, ਠੀਕ ਹੈ ਜੀ।
ਇਹ lemon ਆਪਣੇ ਕੋਲ, ਨਿੰਬੂ ਪਾ ਕੇ ਦੇਈਦਾ ਜੀ।
ਅੱਛਾ, ਇਹ 'ਚ ਨਿੰਬੂ ਪਾ ਕੇ ਦਿੰਦੇ ਆ ਨਾ?
ਹਾਂਜੀ ਹਾਂਜੀ, ਕਤੀਰਾ ਗੁੰਦ ਪਾ ਕੇ ਦੇਈਏ ਜੀ।
ਠੀਕ ਹੈ ਜੀ,
ਹਾਂਜੀ, ਬਹੁਤ ਵਧੀਆ ਪਸੰਦ ਵਾਲਾ ਤੁਹਾਡੇ ਬਣੇਗਾ, ਸਵਾਦ ਬਣੇਗਾ।
ਠੀਕ ਹੈ ਬਾਬਾ ਜੀ।
ਹਾਂਜੀ, ਗੁਰਸਿੱਖ ਰੇਹੜੀ ਆ ਤੇ ਸਾਰੇ ਆਪਣੇ ਕੋਲ ਗੁਰਸਿੱਖ ਹੀ ਆਉਂਦੇ ਆ ਜੀ।
ਤੇ ਹਾਂਜੀ, ਸਹੀ ਹੈ ਬਾਬਾ ਜੀ, ਬਹੁਤ ਵਧੀਆ ਤੁਸੀਂ ਸੈਟਿੰਗ ਬਹੁਤ ਵਧੀਆ ਕੀਤੀ ਜੇ ਕਾਰਡ ਦੀ।
ਹਾਂਜੀ ਹਾਂਜੀ, ਧੰਨ ਧੰਨ ਬਾਬਾ ਦੀਪ ਸਿੰਘ ਲਿਖਿਆ ਹੋਇਆ ਉੱਤੇ।
ਠੀਕ ਹੈ ਜੀ,
ਹਾਂਜੀ, ਨਵਾਂ ਪਿੰਡ ਵਿੱਚ ਖੰਡ ਦੀ ਚਾਹਣੀ ਹੈ ਜੀ, ਪਿਓਰ ਸ਼ੁੱਧ ਖੰਡ ਦੀ ਚਾਹਣੀ।
ਇਹ ਠੀਕ ਹੈ ਜੀ। ਇਹ ਪਹਿਲੋਂ ਘੋਲ ਲੈਂਦੇ ਆ ਨਾ ਤੁਸੀਂ, ਘਰੋਂ ਘੋਲ ਕੇ ਲਿਆਉਂਦੇ ਜੇ?
ਹਾਂਜੀ ਹਾਂਜੀ,
ਠੀਕ ਹੈ ਜੀ,
ਕੋਈ ਗੰਦਗੀ ਨਹੀਂ ਜੀ, ਗੁਰਦੇ ਸਿੱਖ ਦੀ ਰੇਹੜੀ ਆ। ਆ ਲਓ ਜੀ, ਨਿੰਬੂ ਨਿਚੋੜਿਆ ਚੱਲਿਆ ਜੀ।
ਠੀਕ ਹੈ ਜੀ।
ਆ ਲਓ,
ਇਹ ਕਿੰਨੇ ਨਿੰਬੂ ਬਾਬਾ ਜੀ ਨਿਚੋੜਦੇ ਜੇ?
ਦੋ ਪਾਵਾਂਗੇ ਜੀ, ਇੱਕ ਗਲਾਸ ਵਿੱਚ ਦੋ ਪਾਵਾਂਗੇ।
ਠੀਕ ਹੈ ਜੀ। ਵਾਹ ਜੀ ਵਾਹ।
ਲਓ ਜੀ, ਬਾਬਾ ਜੀ ਲੱਗੇ ਜੇ ਤਿਆਰ ਕਰਨ ਨਿੰਬੂ ਪਾਣੀ, ਤੇ ਦੋ ਨਿੰਬੂ ਨਿਚੋੜਦੇ ਬਾਬਾ ਜੀ ਨੇ ਇੱਕ ਗਲਾਸ 'ਚ।
ਹਾਂਜੀ ਹਾਂਜੀ।
ਬਾਈ ਕਿਹੜੀ ਜਗ੍ਹਾ ਤੇ ਹੁੰਦੇ ਆ ਤੁਸੀਂ ਮੇਨ ਇੱਥੇ?
ਨਾ ਮੈंने ਲੰਗਰ ਹਾਲ ਕਰੀ।
ਅੱਛਾ ਜੀ, ਨਵੇਂ ਪਿੰਡ ਦੇ ਲੰਗਰ ਹਾਲ ਗਾੜੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਰਫ ਹੈਗੀ, ਬਰਫ ਹੋਏਗੀ ਸਾਫ ਸੁਥਰੀ।
ਠੀਕ, ਇਹ 'ਚ ਬਰਫ਼ ਰੱਖੀ ਜੇ? ਵਾਹ ਜੀ ਵਾਹ, ਬਹੁਤ ਸਹੀ ਹੈ ਜੀ, ਬਹੁਤ ਸੋਹਣੀ ਬਾਬਾ ਜੀ ਸੈਟਿੰਗ ਕੀਤੀ ਆ ਤੁਸੀਂ।
ਹਾਂਜੀ। ਇਹ ਵੀਰ ਜੀ ਬਿੱਲੀ ਕਸ਼ ਹੋ ਕੇ ਬਰਫ ਪਏਗੀ।
ਅੱਛਾ ਜੀ, ਇਹ ਕ੍ਰਸ਼ ਕਰਦੇ ਜੇ, ਉੱਦਾਂ ਨਹੀਂ ਪਾਉਣੀ ਤੁਸੀਂ?
ਹਾਂਜੀ, ਕਰਾਸ਼ ਕਰਕੇ। ਨਹੀਂ, ਉਦਾਂ ਨਹੀਂ ਜੀ।
ਤੇ ਬਾਬਾ ਜੀ ਟਾਈਮਿੰਗ ਕੀ ਜੇ, ਕਿੰਨੇ ਵਜੇ ਆ ਜਾਂਦੇ ਹੋ ਤੁਸੀਂ ਇੱਥੇ?
ਨੌ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ, ਰਾਤ ਦੇ ਦਸ ਵਜੇ ਤੱਕ। ਬਰਫ ਬਿੱਲੀ ਕਸ਼ ਕਰਤੀ ਹੈ ਜੀ। ਇਹਦੇ ਵਿੱਚ ਥੋੜਾ ਕੁ ਜਲ ਪਏਗਾ।
ਠੀਕ ਆ ਬਾਬਾ ਜੀ,
ਹਾਂਜੀ। ਇਹ ਬਰਫ ਹੈ, ਬਰਫ ਤੇ ਜਲ ਮਿਕਸ ਹੋਣਗਾ ਜੀ।
ਵਾਹ ਜੀ ਵਾਹ।
ਆ ਭਾਈ ਨਮਕ ਪੈਣ ਲੱਗਾ।
ਕਿਸੇ ਵੇਲੇ ਪਰ। ਅੱਛਾ ਜੀ, ਇਹ ਨਮਕ ਆ ਗਿਆ।
ਹਾਂਜੀ
ਇਹ ਕਿਹੜਾ ਯੂਜ਼ ਕਰਦੇ ਬਾਬਾ ਜੀ ਨਮਕ?
ਹਾਂਜੀ, ਕਾਲਾ ਨਮਕ ਜੀ।
ਕਾਲਾ ਨਮਕ।
ਹਾਂਜੀ, ਪਾਕਿਸਤਾਨੀ। ਇਹ ਵੀਰ ਜੀ ਕਤੀਰਾ ਗੂੰਦ ਪੈ ਰਹੀ ਹੈ।
ਓ ਵਾਹ ਬਾਬਾ ਜੀ,
ਕਤੀਰਾ ਗੂੰਦ ਹੋਏ ਸ਼ੀਸ਼ੇ ਵਰਗੀ ਸਾਫ ਸੁਥਰੀ।
ਹਾਂ ਸਹੀ ਹੈ ਜੀ, ਸਹੀ ਹੈ। ਇਹ ਗਰਮੀਆਂ ਦਾ ਤੋਹਫਾ ਜੀ ਇੱਕ ਹਿਸਾਬ ਦਾ, ਪੂਰੀ ਇਹ ਵੀ ਠੰਡੀ ਹੁੰਦੀ ਹੈ ਨਾ।
ਹਾਂਜੀ ਹਾਂਜੀ। ਇਹ ਨਾਰੀਅਲ ਦਾ ਜੀ ਬੂਰਾ ਜੀ।
ਅੱਛਾ, ਇਹ ਵੀ ਇਹਦੇ ਚ ਆਉਣਾ।
ਹਾਂਜੀ ਹਾਂਜੀ।
ਵਾਹ ਜੀ ਵਾਹ, ਇਹ ਬਾਬਾ ਜੀ ਨੇ ਆਈਟਮਾਂ ਬਹੁਤ ਪਾਉਣ ਡੇ ਆ ਬਾਬਾ ਜੀ। ਤੇ ਭਾਈ ਇਕੱਲੀ ਵੀਡੀਓ ਕਰਕੇ ਤਾਂ ਨਹੀਂ ਸਾਰਿਆਂ ਨੂੰ ਪਾ ਕੇ ਦਿੰਦੇ ਜੀ ਨਾ।
ਸਾਰਿਆਂ ਜੀ, ਸਾਰਿਆਂ ਜੀ, ਜਿਹੜਾ ਮਰਜ਼ੀ ਪਵਾਓ।
ਲਓ ਜੀ, ਆ ਬਾਬਾ ਜੀ ਨੇ ਧੰਨ ਧੰਨ ਕਰਾਤੀ ਜੇ।
ਆ ਕਲਗੰਦ ਪੈਣ ਲੱਗੀ ਭਾਈ।
ਇਹ ਗੁਲਕੰਦ ਆ ਗਈ ਜੇ ਵੀ ਗੁਲਾਬਾਂ ਦੀ, ਪਿਓਰ ਗੁਲਾਬਾਂ ਦੀ ਗੁਲਕੰਦ। ਇਹ ਨਿੰਬੂ ਪਾਣੀ ਪੀਤੇ ਜੇ ਬੜੀ ਵਾਰੀ ਜੇ, ਪਰ ਮੇਨ ਉਹ ਨਿੰਬੂ ਹੀ ਪਾਉਂਦੇ ਆ ਵਿੱਚ ਤੇ ਜਾਂ ਨਮਕ ਪਾ ਦਿੰਦੇ ਆ। ਤੇ ਆ ਤੁਸੀਂ ਸਹੀ ਹੈ ਜੀ।
ਨਹੀਂ, ਇੱਥੇ ਸਭ ਕੁਝ ਪਏਗਾ ਜੀ। ਹਾਂਜੀ।
ਇਹ ਤੁਸੀਂ ਆਪਣਾ,
ਇਹ ਚੈਰੀ ਚੱਲੀ ਜੀ ਭਾਈ।
ਅੱਛਾ ਚੈਰੀ ਵੀ ਆਉਣੀ ਆ ਵਿੱਚ।
ਹਾਂਜੀ, ਸ਼ਿਕੰਜਵੀ ਤਿਆਰ ਹੋ ਗਈ ਆ ਤੇ ਥੋੜੀ ਥੋੜੀ ਛਕੋ।
ਵਾਹ ਜੀ ਵਾਹ। ਲਓ ਜੀ ਬਾਬਾ ਜੀ, ਇਹ ਤੇ ਪੂਰਾ ਤੁਸੀਂ ਨਜ਼ਾਰਾ ਬੰਨਤਾ ਜੇ ਹੈਂ। ਤੇ ਬਾਬਾ ਜੀ ਇਹ ਗਲਾਸ ਦਾ ਪ੍ਰਾਈਸ ਕੀ ਰੱਖਿਆ ਜੀ, ਕੀ ਰੇਟ ਰੱਖਿਆ ਜੀ?
ਗਲਾਸ ਦਾ ਰੇਟ ਹੈਗਾ ਤੀਹ ਰੁਪਏ। ਲਓ ਜੀ ਭਾਈ, ਹੋ ਗਈ ਤਿਆਰ, ਛਕ ਕੇ ਤਾਂ ਜ਼ਰੂਰ ਦੱਸੋ।
ਜੀ ਬਾਬਾ ਜੀ ਨੇ ਨਿੰਬੂ ਪਾਣੀ ਤਿਆਰ ਕਰ ਦਿੱਤਾ ਜੀ, ਤੇ ਬਾਕੀ ਹੁਣ ਚੈੱਕ ਕਰਕੇ ਦੱਸਦੇ ਆ। ਵੈਰਾਈਟੀ ਕਾਫੀ ਪਾਈ ਬਾਬਾ ਜੀ ਨੇ ਵਿੱਚ, ਤੇ ਚੈਰੀ ਵਗੈਰਾ ਤੇ ਆਪਣਾ ਗੁਲਕੰਦ ਤੇ ਨਾਲ ਨਾਰੀਅਲ ਦਾ ਬੂਰਾ ਪਾਇਆ ਨਾ ਬਾਬਾ ਜੀ।
ਹਾਂਜੀ ਹਾਂਜੀ, ਨਾਰੀਅਲ ਵਾਲੀ।
ਤੇ ਹੁਣ ਕਰ ਲਿਆ ਜੀ ਆਪਾਂ ਮਿਕਸ, ਤੇ ਟੇਸਟ ਚੈੱਕ ਕਰਦੇ ਹਾਂ ਕਿਵੇਂ ਦਾ। ਹੂੰ, ਬਹੁਤ ਸਵਾਦ ਆ ਬਾਬਾ ਜੀ, ਟੇਸਟੀ ਆ ਜੀ ਕੰਮ, ਤੇ ਕਾਫੀ ਫਲੇਵਰ ਆਉਣ ਡਿਆ ਜੀ, ਤੇ ਗੁਲਾਬਾਂ ਦਾ ਵੀ ਫਲੇਵਰ ਆਉਣ ਡਿਆ, ਤੇ ਬਹੁਤ ਵਧੀਆ ਬਾਬਾ ਜੀ ਨੇ ਤਿਆਰ ਕੀਤੀ ਆ।
ਧੰਨਵਾਦ ਜੀ, ਸ਼ੁਕਰੀਆ ਜੀ। ਹਾਂਜੀ, ਧੰਨਵਾਦ ਜੀ। ਹਾਂਜੀ ਹਾਂਜੀ
ਤੇ ਬਾਬਾ ਜੀ ਨਵਾਂ ਪਿੰਡ ਆਪਣਾ, ਬਾਬਾ ਜੀ ਇੱਕ ਵਾਰੀ ਲੋਕੇਸ਼ਨ ਦੱਸੋ ਜੀ, ਕਿੱਥੇ ਹੁੰਦੇ ਜੇ ਤੁਸੀਂ, ਕਿਹੜੀ ਜਗ੍ਹਾ ਤੇ ਤੁਸੀਂ ਹੁੰਦੇ ਜੇ?
ਹਾਂਜੀ। ਲੋਕੇਸ਼ਨ ਨਵਾਂ ਪਿੰਡ ਲੰਗਰ ਹਾਲ ਟੂ ਬੋਰਡ ਥੱਲੇ।
ਬੋਰਡ ਥੱਲੇ ਹੁੰਦੇ ਆ, ਨਵਾਂ ਪਿੰਡ ਲੰਗਰ ਹਾਲ ਬੋਰਡ ਦੇ ਥੱਲੇ ਬਾਬਾ ਜੀ ਦੀ ਇਹ ਕਾਰਟ ਹੁੰਦੀ ਆ।
ਹਾਂਜੀ।
ਬਹੁਤ ਪਿਆਰੀ ਕਾਰਟ ਇਹਨਾਂ ਨੇ ਤਿਆਰ ਕੀਤੀ ਆ, ਤੇ ਜਰੂਰ ਆ ਕੇ ਆਪਣੇ ਗੁਰਸਿੱਖ ਬਾਬਾ ਜੀ ਆ, ਇਹਨਾਂ ਕੋਲ ਜਰੂਰ ਆਓ, ਤੇ ਸਾਫ ਸਫਾਈ ਵੀ ਤੁਸੀਂ ਵੇਖ ਸਕਦੇ ਪੂਰੀ, ਇਹਨਾਂ ਦਾ ਸਾਥ ਦਿਓ ਜੀ। ਬਾਬਾ ਜੀ ਨੇ ਸਾਨੂੰ ਜੀ ਬਹੁਤ ਵਧੀਆ ਨਿੰਬੂ ਪਾਣੀ ਬਣਾ ਕੇ ਦਿੱਤਾ ਵਾ, ਤੇ ਨਵਾਂ ਬਾਬਾ ਜੀ ਨੇ ਕੰਮ ਸ਼ੁਰੂ ਕੀਤਾ, ਉਹਦੇ ਸਾਫ ਸਫਾਈ ਪੂਰੀ ਆ ਬਾਬਾ ਜੀ ਨੇ ਰੱਖੀ। ਤੇ ਆਪਣੇ ਪੰਜਾਬੀ ਵੀਰ ਆ ਜੀ, ਗੁਰਸਿੱਖ ਵੀਰ ਆ, ਤੇ ਜਰੂਰ ਇਹਨਾਂ ਦੀ ਹੈਲਪ ਕਰੋ ਜੀ, ਜਰੂਰ ਸਪੋਰਟ ਕਰੋ, ਤਾਂ ਜੋ ਆਪਣਾ ਹੋਰ ਵੀ ਨਵੇਂ ਤੋਂ ਨਵਾਂ ਆਪਣੇ ਵੀਰ ਵੇਖ ਕੇ ਤੇ ਜਰੂਰ ਆਪਣੇ ਪੰਜਾਬ ਦੇ ਵਿੱਚ ਹੀ ਕੋਈ ਨਾ ਕੋਈ ਕੰਮ ਸ਼ੁਰੂ ਕਰਨ, ਇਹਨਾਂ ਨੂੰ ਬਾਹਰ ਨਾ ਜਾਣਾ ਪਵੇ। ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਕਿ ਆਪਣਾ YouTube ਤੇ ਵੀ ਪੇਜ ਆ ਜੀ Maje Wale, ਤੇ ਉਹਨੂੰ ਵੀ ਜਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਤੇ ਬਾਕੀ ਠੀਕ ਆ ਜੀ, ਪੀ ਲਈ ਹੁਣ ਨਿੰਬੂ ਪਾਣੀ, ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।